ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਪੰਜਾਬ ਵਿੱਚ ਛੇਵੇਂ ਦਰਿਆ ਵਗਣ ਦੀ ਅਕਸਰ ਹੀ ਗੱਲ ਕਰੀ ਜਾਂਦੀ ਹੈ। ਜੇ ਨਸ਼ੇ ਦੀ ਗੱਲ ਕਰ ਲਈਏ ਜਾਂ ਵੱਡੇ ਪੱਧਰ ਤੇ ਜਿਹੜਾ ਨਸ਼ਾ ਪੰਜਾਬ ਵਿੱਚ ਲੋਕਾਂ ਵੱਲੋਂ ਜਾਂ ਆਪਾਂ ਕਹਿ ਦਈਏ ਨੌਜਵਾਨ ਪੀੜ੍ਹੀ ਵੱਲੋਂ ਮੌਜੂਦਾ ਸਮੇਂ ਵਿੱਚ ਲਿਆ ਜਾਂਦਾ। ਸਰਕਾਰਾਂ ਦੀ ਵੀ ਗੱਲ ਕਰੀਏ, ਪਿਛਲੇ ਸਮੇਂ ਵਿੱਚ ਸਰਕਾਰਾਂ ਨਸ਼ੇ ਦੇ ਮੁੱਦੇ ਨੂੰ ਲੈ ਕੇ ਜਾਂਦੀਆਂ ਵੀ ਰਹੀਆਂ ਤੇ ਆਉਂਦੀਆਂ ਵੀ ਰਹੀਆਂ, ਪਰ ਸੱਤਾ 'ਚ ਆਉਣ ਤੋਂ ਬਾਅਦ ਜਿਹੜਾ ਇਹ ਮੁੱਦਾ ਕਿਤੇ ਮੁੱਦਾ ਹੀ ਬਣ ਕੇ ਰਹਿ ਜਾਂਦਾ। ਪਰ ਕਈ ਪਿੰਡ ਆ, ਜਿਵੇਂ ਕੋਟ ਫੱਤਾ ਦੀ ਗੱਲ ਕੀਤੀ ਜਾਵੇ ਤਾਂ ਉੱਥੋਂ ਦੇ ਜਿਹੜੇ ਨੌਜਵਾਨ ਆ ਜਾਂ ਹੋਰ ਜਿਹੜੇ ਪਿੰਡ ਦੇ ਮੋਹਤਬਰ ਵਿਅਕਤੀ ਆ, ਉਹਨਾਂ ਵੱਲੋਂ ਆਪਣੀ ਪੱਧਰ ਤੇ ਜਿਹੜੇ ਉਪਰਾਲੇ ਕੀਤੇ ਜਾਂਦੇ ਆ। ਭਾਵੇਂ ਕਿ ਸਰਕਾਰਾਂ ਦੀਆਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਬਣਦੀਆਂ, ਪਰ ਆਪਣੀ ਪੱਧਰ ਤੇ ਵੀ ਨੌਜਵਾਨਾਂ ਦੀ ਜਾਂ ਪਿੰਡ ਵਾਸੀਆਂ ਦੀ ਵੀ ਇੱਕ ਜ਼ਿੰਮੇਵਾਰੀ ਹੁੰਦੀ ਆ। ਪਰ ਕਿਤੇ ਨਾ ਕਿਤੇ ਜਿਹੜੀ ਨੌਜਵਾਨ ਪੀੜ੍ਹੀ ਆ ਜਾਂ ਪਿੰਡ ਦੇ ਮੋਹਤਬਰ ਵਿਅਕਤੀ ਆ, ਕਿਤੇ ਨਾ ਕਿਤੇ ਅਸਫਲ ਰਹੇ ਆ। ਪਰ ਕੋਟ ਫੱਤਾ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਜਿਹੜੇ ਪਿੰਡ ਦੇ ਜ਼ਿੰਮੇਵਾਰ ਵਿਅਕਤੀ ਆ ਜਾਂ ਆਪਾਂ ਕਹਿ ਦਈਏ ਕਲੱਬ ਦੇ ਮੈਂਬਰ ਆ, ਉਹਨਾਂ ਵੱਲੋਂ ਇਕੱਠੇ ਹੋ ਕੇ ਜਿਹੜਾ ਇੱਕ ਉਪਰਾਲਾ ਕੀਤਾ ਜਾਂਦਾ ਤੇ ਬਹੁਤ ਸਾਰੇ ਜਿਹੜੇ ਕੰਮ ਆ ਉਹ ਕੀਤੇ ਜਾਂਦੇ ਆ। ਸਾਡੇ ਨਾਲ ਜਿਹੜੇ ਕਲੱਬ ਦੇ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਕਿਹੜਾ ਕਲੱਬ ਆ ਤੁਹਾਡਾ?
ਸਿੱਧ ਬਾਬਾ ਭਾਈ ਰਾਮ ਸਿੰਘ ਯੂਵਕ ਸੇਵਾ ਕਲੱਬ ਕੋਟ ਫੱਤਾ ਜੀ।
ਇਹ ਕਿੰਨੀ ਕੁ ਦੇਰ ਤੋਂ ਜਿਹੜਾ ਕਲੱਬ ਆ ਇਹ ਕੰਮ ਕਰ ਰਿਹਾ ਤੁਹਾਡਾ?
ਬਾਈ, ਇਹ ਕਲੱਬ ਸਾਡਾ 20 ਸਾਲ ਤੋਂ ਕੰਮ ਕਰ ਰਿਹਾ।
ਕਿਹੜੇ ਕਿਹੜੇ ਕੰਮ ਕੀਤੇ ਜਾਂਦੇ ਆ?
ਉਦਾਹਰਨ ਵਜੋਂ ਇੱਕ ਅਸੀਂ ਕਬੱਡੀ ਦਾ ਟੂਰਨਾਮੈਂਟ ਕਰਾਉਣੇ ਆ ਜੀ, ਕੱਪ ਕਰਾਉਣੇ ਵੱਡੇ ਕੱਪਾਂ ਚ ਆਉਂਦਾ, ਮਤਲਬ ਵਾਲੀਬਾਲ ਕਰਾਉਣੇ ਆ ਜੀ ਟੂਰਨਾਮੈਂਟ, ਕ੍ਰਿਕਟ ਦਾ ਕਰਾਉਣੇ ਆ। ਬਾਕੀ ਸਮਾਜ ਸੇਵਾ ਦੇ ਜਿਹੜੇ ਕੰਮ ਹੈ, ਉਦਾਹਰਨ ਵਜੋਂ ਜਿਵੇਂ ਬੂਟੇ ਲਾਉਣੇ ਆ ਜੀ, ਉਹ ਸਾਡੇ ਚੱਲ ਰਹੇ ਆ। ਹੁਣ ਤੁਸੀਂ ਦੇਖੇ ਵੀ ਮੁੰਡੇ ਲਾ ਰਹੇ ਸੀ ਆਪਣੇ ਕਲੱਬ ਵਾਲੇ। ਤੇ ਜਾਂ ਮਤਲਬ ਕੋਈ ਗਰੀਬ ਕਿਸੇ ਨੂੰ ਲੋੜ ਹੈ ਇਲਾਜ ਦੀ, ਵੀ ਸਾਨੂੰ ਲੱਗੇ ਵੀ ਇਹਨੂੰ ਲੋੜ ਹੈ, ਉਹਨੂੰ ਅਸੀਂ ਜਿੱਥੋਂ ਜਿੰਨੀ ਕੁ ਹੋ ਸਕਦੀ ਉਨੀ ਮਦਦ ਕਰਦੇ ਹਾਂ।
ਜਿਵੇਂ ਪੌਦਿਆਂ ਦੀ ਗੱਲ ਕੀਤੀ ਜਾਵੇ, ਕਿੰਨੇ ਕੁ ਪੌਦੇ ਲਾਏ ਆ ਜਾਂ ਕਿੰਨੀ ਕੁ ਅਗਲੀਆਂ ਯੋਜਨਾਵਾਂ ਵਾ ਲਾਉਣ ਦੀਆਂ?
ਅਸੀਂ ਮੈਨੂੰ ਲੱਗਦਾ ਜੀ 300 ਬੂਟਾ ਲਾਇਆ ਹੋਊ ਨਾ, ਹਾਂ 300 ਬੂਟਾ ਲਾਇਆ ਪਿੰਡ 'ਚ ਜੀ, ਹੁਣ ਲਾ ਵੀ ਰਹੇ ਆ। ਉਹਦੇ ਨਾਲ ਸਾਡੇ ਇੱਕ ਸੰਭਵ ਸੰਸਥਾ ਬਣੀ ਹੋਈ ਬਠਿੰਡੇ, ਉਹ ਬਾਈ ਜੀ ਪ੍ਰੋਫੈਸਰ ਨੇ, ਉਹ ਸਾਡੀ ਮਦਦ ਕਰ ਰਹੇ ਆ ਨਾਲ।
ਜ਼ਿਆਦਾਤਰ ਜਿਹੜੇ ਸ਼ਹਿਰਾਂ 'ਚ ਵੀ ਅਸੀਂ ਦੇਖਿਆ ਵੀ ਜਿਹੜੇ ਪੌਦੇ ਲਾ ਦਿੱਤੇ ਜਾਂਦੇ ਆ, ਪਰ ਉਹਨਾਂ ਦੀ ਸਾਂਭ ਸੰਭਾਲ ਕਿਤੇ ਨਹੀਂ ਕੀਤੀ ਜਾਂਦੀ, ਜਿਸ ਕਾਰਨ ਉਹ ਚਾਹੇ ਪਸ਼ੂ ਹੋਣ ਜਾਂ ਵੈਸੇ ਸੁੱਕ ਜਾਂਦੇ ਆ, ਪਾਣੀ ਵਗੈਰਾ ਨਹੀਂ ਪਾਇਆ ਜਾਂਦਾ।
ਇਹ ਬਾਈ ਜੀ ਤੁਸੀਂ ਨਾ ਪਿੰਡ ਦਾ ਜਦੋਂ ਦੌਰਾ ਕਰੋਗੇ ਤੁਹਾਨੂੰ ਪਤਾ ਲੱਗੂਗਾ, ਸਾਡੇ ਕਲੱਬ ਵਾਲੇ ਸਾਰੇ ਮੈਂਬਰ ਵਧੀਆ ਸਾਂਭ ਸੰਭਾਲ ਕਰ ਰਹੇ ਆ। ਉਹਨਾਂ 'ਚ ਪਾਣੀ ਪਾ ਰਹੇ, ਜਿੱਥੇ ਕੋਈ ਬੂਟਾ ਮਰ ਗਿਆ ਦੁਬਾਰੇ ਉਹਨੂੰ ਮਤਲਬ ਉੱਥੋਂ ਉਸ ਥਾਂ 'ਤੇ ਬੂਟਾ ਵੀ ਲਾ ਰਹੇ ਨੇ। ਵੀ ਸਾਡੇ ਬੂਟੇ ਜਿਹੜੇ ਪਹਿਲਾਂ ਲੱਗਿਆ ਸਾਲ ਪਹਿਲਾਂ, ਉਹ ਤੁਸੀਂ ਜਾ ਕੇ ਉਹਦੇ ਹਾਲਾਤ ਦੇਖ ਸਕਦੇ ਹੋ, ਵਧੀਆ ਮਤਲਬ ਚੱਲੇ ਵੇ ਨੇ ਉਹ।
ਜੇ ਸਟੇਡੀਅਮ ਦੀ ਗੱਲ ਕੀਤੀ ਜਾਵੇ, ਸਟੇਡੀਅਮ 'ਚ ਕਿਹੜੇ ਕਿਹੜੇ ਕੰਮ ਕੀਤੇ ਨੇ? ਕਿਉਂਕਿ ਅਸੀਂ ਦੇਖਿਆ ਵੀ ਆ ਕਈ ਕੰਮ ਚੱਲ ਵੀ ਰਹੇ ਆ।
ਸਟੇਡੀਅਮ 'ਚ ਬਾਈ ਸਾਰਿਆਂ ਨਾਲੋਂ ਪਹਿਲਾ ਕੰਮ ਤਾਂ ਆਹ ਹੀ ਸਾਡਾ ਦੋ ਵਾਰੀ ਉੱਡ ਗਿਆ ਇਹ ਸ਼ੈੱਡ ਹੈ। ਇਹ 75 75 75 ਹਜ਼ਾਰ ਰੁਪਏ ਅਸੀਂ ਦੋ ਵਾਰੀ ਲਾ ਚੁੱਕੇ ਹਾਂ। ਕਮੇਟੀ ਨੂੰ ਦੋਵੇਂ ਵਾਰੀ ਅਸੀਂ ਬੇਨਤੀ ਕਰ ਚੁੱਕੇ ਹਾਂ ਵੀ ਸਾਨੂੰ ਇਹ ਐਸਟੀਮੇਟ ਪਾ ਕੇ ਭਾਈ ਸਾਡੇ ਪੈਸੇ ਕੋਈ ਕਲੱਬ ਨੂੰ ਤੁਸੀਂ ਮੁਹੱਈਆ ਕਰੋ, ਪਰ ਨਹੀਂ ਕਰਾਇਆ।
ਅਸੀਂ ਬਹੁਤ ਮਤਲਬ ਈਓ ਸਾਹਿਬ ਨੂੰ ਕਿਹਾ, ਜੇਈ ਸਾਹਿਬ ਨੂੰ ਕਿਹਾ, ਕਿਸੇ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਨੰਬਰ 2 ਤੇ ਟੂਰਨਾਮੈਂਟ ਤੋਂ ਪਹਿਲਾਂ ਅਸੀਂ ਆਹ ਕੰਧ ਕੱਢੀ ਹੈ ਨਵੀਂ। ਅਸੀਂ ਉਹਨਾਂ ਨੂੰ ਕਿਹਾ ਜੀ ਐਂ ਕਰਕੇ ਤੁਸੀਂ ਕਮੇਟੀ ਕੰਨੀਓ ਪਾ ਦਿਓ ਕਿ ਇਹ ਜਿਹੜਾ ਮਤਲਬ ਜਗ੍ਹਾ ਇਹ ਕਮੇਟੀ ਦੇ ਅੰਡਰ ਆਉਂਦੀ ਹੈ ਜੀ। ਪਰ ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਉਹ ਸਾਥੋਂ ਕਹਿੰਦੇ ਸਾਨੂੰ ਤੁਸੀਂ ਲੈਟਰ ਪੈਡ ਤੇ ਲਿਖ ਕੇ ਦਿਓ। ਨਾਲੇ ਮੰਨ ਕੇ ਚਲੋ ਜੇ ਕੋਈ ਇੱਥੇ ਦਰਖਤ ਹੈ, ਜੇ ਉਹ ਪੱਟਣਾ ਹੈ, ਉਹ ਕਮੇਟੀ ਨੇ ਪੱਟਣਾ ਹੈ। ਉਹਦੇ ਜੇ ਮੰਨ ਲਓ ਸਾਡੇ ਮੁੰਡਿਆਂ ਨੇ ਕਿਤੇ ਪੱਟ ਲਿਆ ਜਾਂ ਉਹਨਾਂ ਤੇ ਐਕਸ਼ਨ ਵੀ ਹੋ ਸਕਦਾ, ਲੈ ਲੈਣ ਉਹ।
ਮੰਨ ਲਓ ਜਿਹੜਾ ਕਮਾਈ ਵਾਲਾ ਕੰਮ ਉਹ ਕਮੇਟੀ ਨੇ ਕਰਨਾ।
ਉਹ ਕਮੇਟੀ ਨੇ ਕਰਨਾ ਕਮਾਈ ਵਾਲਾ। ਜਿਹੜਾ ਇੱਥੇ ਕੋਈ ਲਾਗਤ ਹੋਣੀ ਹੈ ਉਹ ਕਲੱਬ ਨੇ ਕਰਨੀ ਹੈ। ਉਦਾਹਰਨ ਵਜੋਂ ਤੁਸੀਂ ਦੇਖੀ ਜਾਂਦੇ ਹੋ, ਆਹ ਅਸੀਂ ਨਵਾਂ ਕਰਾ ਰਹੇ ਹਾਂ ਹੁਣ ਇਹਨੂੰ, ਮਤਲਬ ਪਲਾਸਟਰ ਕਰਾ ਰਹੇ ਹਾਂ। ਮਤਲਬ ਕਮੇਟੀ ਦਾ ਇਹ 'ਚ ਮੈਨੂੰ ਨਹੀਂ ਲੱਗਦਾ ਕੋਈ ਯੋਗਦਾਨ ਹੈ। ਇੱਕ ਆਹ ਇੱਥੇ ਆਇਆ ਗਿਆ, ਇਹ ਸੈਂਟਰ 'ਚੋਂ ਸਕੀਮ ਆਈ ਹੈ, ਇਹਦੇ ਮੰਨ ਲਓ ਕਿ ਉਹ ਕਹਿੰਦੇ ਆ ਵੀ ਅਸੀਂ ਗੇਟ ਲਾਏ ਸੀ, ਪਰ ਅਸੀਂ 10,000 ਰੁਪਇਆ ਲਾ ਕੇ ਗੇਟ ਆਪ ਲਾਏ ਨੇ।
ਨਹੀਂ, ਜਿਹੜੇ ਗੇਟ ਫਿਰ ਉਹਨਾਂ ਨੇ ਲਾਏ ਸੀ ਉਹ ਕਿੱਧਰ ਗਏ?
ਉਹ ਕਹਿੰਦੇ ਇਹ ਚੋਰੀ ਹੋ ਗਏ। ਦੇਖੋ ਅਸੀਂ ਤਾਂ ਨਾ ਤਾਂ ਲੱਗੇ ਦੇਖੇ ਆ ਜੀ ਉਹ, ਜੇ ਉਹ ਕਹਿੰਦੇ ਲਾਏ ਸੀ ਉਸੇ ਰਾਤ ਚੋਰੀ ਹੋ ਗਏ। ਦੇਖੋ ਹੁਣ ਪਰਮਾਤਮਾ ਜਾਣਦਾ ਚੋਰੀ ਹੋਏ ਹੈ ਜਾਂ ਨਹੀਂ ਹੋਏ।
ਜੇ ਆਪਾਂ ਜ਼ਰੂਰਤਾਂ ਦੀ ਗੱਲ ਕੀਤੀ ਹੈ, ਕੋਈ ਸਰਕਾਰ ਤੋਂ ਡਿਮਾਂਡ ਹੈ ਜਾਂ ਸਰਕਾਰ ਤੱਕ ਅਪਰੋਚ ਕੀਤੀ ਵੀ ਜਿਹੜੀਆਂ ਹੋਰ ਚੀਜ਼ਾਂ ਦੀ ਲੋੜ ਆ?
ਨਹੀਂ, ਸਰਕਾਰ ਤੱਕ ਅਪਰੋਚ ਕਰਦੇ ਨੂੰ ਸਾਰਿਆਂ ਨਾਲੋਂ ਵੱਡਾ ਕੰਮ ਆਪਣੇ ਪਿੰਡ ਨਾਲ ਸੀਵਰੇਜ ਦਾ ਹੋ ਰਿਹਾ ਜੀ। ਉਹ ਅਸੀਂ ਐਤਕੀ ਟੂਰਨਾਮੈਂਟ ਤੋਂ ਪਹਿਲਾਂ ਆਪਦਾ ਬਜਟ ਰੱਖਿਆ ਸੀ ਵੀ ਅਸੀਂ 12-13 ਲੱਖ ਰੁਪਇਆ ਸੀਵਰੇਜ ਤੇ ਲਾਵਾਂਗੇ। ਉਹ ਚਲੋ ਕੰਨਾਂ 'ਚ ਉਹਨਾਂ ਦੇ ਵੀ ਪਹੁੰਚ ਗਈ, ਸੋਸ਼ਲ ਮੀਡੀਆ ਨੇ ਪਹੁੰਚਾਈ, ਜਿਵੇਂ ਮਰਜ਼ੀ ਲਾ ਲਓ। ਉਸ ਤੋਂ ਬਾਅਦ ਬਾਈ ਜੀ ਮਿੱਤਰ ਰਤਨ, ਇੱਕ ਮੁੰਡਾ ਸਾਡੇ ਸੰਗੀਤ ਭਾਰਤੀ ਹੈ ਜੀ, ਆਮ ਆਦਮੀ ਦਾ ਫਾਊਂਡਰ ਮੈਂਬਰ ਹੀ ਮੰਨੋ ਉਹਨੂੰ, ਸਾਰਿਆਂ ਨਾਲੋਂ ਪਹਿਲਾਂ ਸਾਡੇ ਪਿੰਡ 'ਚ ਉਹੀ ਹੈ। ਤੇ ਇੱਕ ਬਾਈ ਜੀ ਨਵੀਂ ਆਏ ਸੀ ਕਰਲਾਲ ਘਨੌਰ ਨੂੰ ਲੈ ਕੇ, ਅਸੀਂ ਵਾਲੀਆ ਸਾਹਿਬ ਨੂੰ ਮਿਲੇ ਸੀਗੇ ਜਿਹੜੇ ਆਪਣੇ ਚੇਅਰਮੈਨ ਨੇ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ, ਭਰੋਸੇ ਤੋਂ ਬਾਅਦ ਸਾਨੂੰ ਮਸ਼ੀਨਾਂ ਵੀ ਮੁਹੱਈਆ ਕਰਾਈਆਂ। ਉਹ ਹੁਣ ਸਾਡੇ ਪਿੰਡ ਜੰਗੀ ਪੱਧਰ ਤੇ ਕੰਮ ਚੱਲ ਰਿਹਾ, ਵਧੀਆ ਕੰਮ ਚੱਲ ਰਿਹਾ ਜੀ।
ਜਿਵੇਂ ਨੌਜਵਾਨ ਪੀੜ੍ਹੀ ਆ, ਬਹੁਤ ਸਾਰੇ ਪਿੰਡਾਂ 'ਚ ਨਸ਼ੇ ਦੀ ਪ੍ਰਭਾਵ ਥੱਲੇ ਆ ਤੇ ਨੌਜਵਾਨ ਕੰਮ ਵੀ ਨਹੀਂ ਕਰਦੇ, ਪਰ ਤੁਹਾਡੇ ਨਾਲ ਦੇਖਿਆ ਜਿਹੜੇ ਕਾਫੀ ਲੋਕ ਆ ਜਾਂ ਨੌਜਵਾਨ ਵੀ ਕਾਫੀ ਸਹਿਯੋਗ ਕਰੀ ਜਾਂਦੇ ਆ।
ਬਿਲਕੁਲ ਬਿਲਕੁਲ ਬਾਈ, ਸਾਡੇ ਦੇਖੋ ਹੈ, ਆਪਾਂ ਇਹ ਨਹੀਂ ਕਹਿੰਦੇ ਵੀ ਹੈ ਨਹੀਂ, ਉਹ ਪਿੰਡ ਪਿੰਡ ਆ ਨਸ਼ਾ, ਪਰ ਸਾਨੂੰ ਲੱਗਦਾ ਵੀ ਘੱਟ ਹੈ, ਪਰ ਹੈ ਬਹੁਤ ਹੈਗਾ। ਜਿਹੜੇ ਹੈਗੇ ਉਹ ਦਲਦਲ 'ਚ ਹੈਗੇ ਨੇ। ਚਲੋ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਸਮਝਾ ਰਹੇ ਹਾਂ। ਮਤਲਬ ਇੱਕ ਦੋ ਮੁੰਡੇ ਚੱਲ ਸਾਡੇ ਵੀ ਭੇਟ ਚੜੇ ਸੀ, ਪਰ ਉਹ ਸਾਡੇ ਨਾਲ ਰਲ ਚੁੱਕੇ ਨੇ। ਵਧੀਆ ਆਪਾਂ ਕਹਿੰਦੇ ਰੱਬ ਦੀ ਮਿਹਰ ਹੋਈ ਆ ਉਹਨਾਂ ਤੇ, ਵਧੀਆ ਉਹ ਸੁਧਾਰ ਵੱਲ ਤੋਰੇ ਆ, ਸਾਡੇ ਨਾਲ ਵਧੀਆ ਕੰਮ ਕਰਾ ਰਹੇ ਨੇ। ਕੋਈ ਵੀ ਉਹਨਾਂ ਦੀ ਇਹੋ ਜਿਹੀ ਮਿਲ ਹੈ ਹੀ ਨਹੀਂ ਗੀ ਗੱਲ।
ਅਕਸਰ ਲੋਕਾਂ ਨਾਲ ਜਦੋਂ ਗੱਲਬਾਤ ਕਰਦੇ ਆ ਤਾਂ ਸਾਰੀ ਜ਼ਿੰਮੇਵਾਰੀ ਸਰਕਾਰਾਂ ਦੇ ਸਿਰ ਸਿੱਟ ਦਿੰਦੇ, ਹਾਲਾਂਕਿ ਸਰਕਾਰਾਂ ਦੀ ਜ਼ਰੂਰ ਜ਼ਿੰਮੇਵਾਰੀ ਹੁੰਦੀ ਆ, ਪਰ ਕਿਤੇ ਨਾ ਕਿਤੇ ਮਾਪਿਆਂ ਦੀ, ਜਿਵੇਂ ਤੁਸੀਂ ਜ਼ਿੰਮੇਵਾਰੀ ਨਿਭਾ ਰਹੇ ਹੋ ਪਿੰਡ ਵਾਸੀਆਂ ਦੀ, ਲੱਗਦਾ ਉਹਨਾਂ ਦੀ ਵੀ ਜ਼ਿੰਮੇਵਾਰੀ ਹੁੰਦੀ, ਉਹਨਾਂ ਨੂੰ ਵੀ ਨਿਭਾਉਣੀ ਚਾਹੀਦੀ ਆ।
ਨਹੀਂ, ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਜੇ ਆਪਾਂ ਸਰਕਾਰ ਨੂੰ ਕਹੀਏ, ਸਰਕਾਰ ਵੀ ਹਰ ਤੱਕ ਨਹੀਂ ਕਰ ਸਕਦੀ। ਆਪਣਾ ਆਲਾ ਦੁਆਲਾ ਆਪਣਾ ਆਪ ਦਾ ਵੀ ਹੱਕ ਬਣਦਾ ਵੀ ਸਾਫ਼ ਰੱਖੀਏ। ਇਹ ਕੁਦਰਤ ਦਾ ਨਿਯਮ ਹੈ, ਜੇ ਆਪਾਂ ਸਾਫ਼ ਰੱਖਾਂਗੇ ਸੰਦੇਸ਼ ਵੀ ਵਧੀਆ ਜਾਊਗਾ। ਇਹ ਸਾਰਿਆਂ ਦੇ ਸਾਰੇ ਹੁੰਦਾ ਜੀ।
ਜਿਹੜੇ ਮਾੜੇ ਪ੍ਰਭਾਵ ਆ, ਜੇ ਨਸ਼ੇ ਵਾਂਗੂ ਜਿਵੇਂ ਆਪਾਂ ਗੱਲ ਕਰ ਲਈਏ, ਬਹੁਤ ਵੱਡੀ ਪੱਧਰ ਤੇ ਨੌਜਵਾਨ ਜੁੜੇ ਹੋਏ ਆ, ਜਿਵੇਂ ਇਸ ਤਰ੍ਹਾਂ ਤੁਹਾਡੇ ਨਾਲ ਜੁੜੇ ਰਹਿੰਦੇ ਆ, ਲੱਗਦਾ ਵੀ ਉਹਨਾਂ ਚੀਜ਼ਾਂ ਤੋਂ ਵੀ ਦੂਰ ਰਹਿੰਦੇ ਆ?
ਬਿਲਕੁਲ ਰਹਿੰਦੇ ਆ ਬਾਈ ਜੀ, ਬਿਲਕੁਲ ਰਹਿੰਦੇ ਨੇ।
ਜੇ ਫੰਡਾਂ ਦੀ ਗੱਲ ਕਰ ਲਈਏ, ਜੇ ਇਹ ਇਸ ਤਰ੍ਹਾਂ ਦੇ ਜਿਹੜਾ ਤੁਸੀਂ ਸੇਵਾ ਕਰਦੇ ਹੋ, ਇੱਕ ਤਰ੍ਹਾਂ ਦੀ ਸਮਾਜ ਸੇਵਾ ਹੀ ਇਹ, ਇਹਦੇ ਵਾਸਤੇ ਬਹੁਤ ਸਾਰੇ ਪੈਸੇ ਦੀ ਲੋੜ ਪੈਂਦੀ ਹੈ, ਫਿਰ ਪੈਸਾ ਕਿੱਥੋਂ ਆਉਂਦਾ?
ਇਹ ਪੈਸਾ ਬਾਈ ਸਾਡੇ ਪਿੰਡ ਦੇ ਦਾਨੀ ਸੱਜਣ ਨੇ, ਜਾਂ NRI ਵੀਰ ਨੇ, ਉਹ ਸਾਨੂੰ ਮਤਲਬ ਵਧੀਆ ਜ਼ਿਆਦੇ ਪੈਸੇ ਮਤਲਬ NRI ਵੀਰ ਹੀ ਭੇਜਦੇ ਨੇ ਇਹਨਾਂ ਕੰਮਾਂ ਵਾਸਤੇ ਜਦੋਂ ਵੀ ਸਾਨੂੰ ਲੋੜ ਹੁੰਦੀ ਹੈ। ਬਾਈ ਨਵੀ ਹੈ, ਬੱਬੂ ਹੈ ਜਾਂ ਕਾਕਾ ਹੈ, ਮੈਂ ਚਲੋ ਸ਼ਾਇਦ ਕਿਸੇ ਦਾ ਨਾਂ ਰਹਿ ਜੇ, ਗੱਬਰ ਹੈ, ਵੀ ਕਈ ਯਾਰ ਮੁੰਡੇ ਸਾਡੇ ਪਿੰਡ ਦੇ, ਜਦੋਂ ਵੀ ਉਹਨਾਂ ਨੂੰ ਅਸੀਂ ਫੋਨ ਕਰਦੇ ਹਾਂ, ਮੰਨ ਕੇ ਸਾਨੂੰ ਲੋੜ ਪੈਂਦੀ ਹੈ, ਵਿਚਾਰੇ ਇਕੱਠੇ ਕਰਕੇ ਸਾਨੂੰ ਪੈਸੇ ਭੇਜਦੇ ਆ।
ਜਦੋਂ ਇਸ ਤਰ੍ਹਾਂ ਦੇ ਸਮਾਜ ਸੇਵੀ ਸੰਸਥਾਵਾਂ ਕੰਮ ਕਰਦੀਆਂ, ਪਰ ਉਹਨਾਂ ਤੇ ਵਾਦ ਵਿਵਾਦ ਵੀ ਨਾਲ ਜੁੜਦੇ ਆ ਤੇ ਪੈਸੇ ਦਾ ਗਬਨ ਜਾਂ ਹੇਰਾਫੇਰੀ ਕਰਨ ਦੇ ਵੀ ਆਰੋਪ ਲੱਗਦੇ ਆ, ਫਿਰ ਤੁਸੀਂ ਉਹਨੂੰ ਮੈਨੇਜ ਕਿਵੇਂ ਕਰਦੇ ਹੋ, ਪਾਰਦਰਸ਼ਤਾ ਕਿਵੇਂ ਰੱਖਦੇ ਹੋ?
ਬਿਲਕੁਲ ਬਾਈ ਜੀ, ਲੱਗਦੇ ਨੇ, ਸਾਡੇ ਤੇ ਲੱਗਦੇ ਆ, ਪਰ ਅਸੀਂ ਜਿਹੜਾ ਪੈਸਾ ਸਾਨੂੰ ਆਉਂਦਾ, ਕੋਈ ਵੀ ਸਰਕਾਰੀ ਫੰਡ ਨਹੀਂ ਆਉਂਦਾ। ਸਾਨੂੰ ਜਿਹੜੇ ਦਾਨ ਕਰ ਰਹੇ ਨੇ ਉਹਨਾਂ ਨੂੰ ਸਾਡੇ ਤੇ ਵਿਸ਼ਵਾਸ ਹੈ ਵੀ ਇਹ ਪੈਸਾ ਬੰਦੇ ਸਹੀ ਥਾਂ ਲਾ ਰਹੇ ਨੇ। ਉਸੇ ਵਿਸ਼ਵਾਸ ਦੇ ਤਹਿਤ ਸਾਨੂੰ ਮੰਨ ਕੇ ਚਲੋ ਸਾਡਾ ਬਜਟ 20 ਲੱਖ ਦਾ ਹੈ, ਪਿਛਲੀ ਵਾਰ ਸਾਨੂੰ 19 ਲੱਖ ਰੁਪਏ ਇਕੱਠਾ ਹੋਇਆ ਸੀ, ਐਤਕੀ ਸਾਨੂੰ 25 ਲੱਖ ਇਕੱਠਾ ਹੋਇਆ। ਜੇ ਵਿਸ਼ਵਾਸ ਹੈ ਤਾਂ ਹੀ ਹੋਇਆ ਨਾ, ਤਾਂ ਸਾਡੇ ਤੇ ਵਿਸ਼ਵਾਸ ਕਰਦੇ ਤਾਂ ਅਗਲੀ ਵਾਰ ਵੱਧ ਦਿੰਦੇ ਆ ਸਾਨੂੰ।
ਜਿਹੜੀ ਨੌਜਵਾਨ ਪੀੜ੍ਹੀ ਆ, ਕੀ ਅਪੀਲ ਕਰਨਾ ਚਾਹੁੰਦੇ ਆ, ਜਿਵੇਂ ਜਿਸ ਤਰ੍ਹਾਂ ਤੁਸੀਂ ਕੰਮ ਕਰ ਰਹੇ ਹੋ, ਨੌਜਵਾਨ ਇਸ ਮਾੜੇ ਪ੍ਰਭਾਵਾਂ ਤੋਂ ਦੂਰ ਰਹਿਣ?
ਇਹ ਅਸੀਂ ਤਾਂ ਕਹਿਣੇ ਨੌਜਵਾਨਾਂ ਨੂੰ ਚੰਗੇ ਕੰਮਾਂ ਵੱਲ ਲੱਗੋ, ਸਮਾਜ ਸੇਵਾ ਦੇ ਕੰਮਾਂ 'ਚ ਜੁੜੋ। ਮੈਂ ਕਹਿੰਦਾ ਵੀ ਸਾਡਾ ਵੀ ਸਾਥ ਦਿਓ, ਜੇ ਤੁਹਾਨੂੰ ਲੱਗਦਾ ਸਾਡੇ 'ਚ ਗਲਤੀ ਹੈ ਅਸੀਂ ਉਹਨੂੰ ਮੰਨਾਂਗੇ, ਜੇ ਸਾਨੂੰ ਲੱਗੂਗੀ ਸਾਨੂੰ ਦੱਸੋ ਵੀ ਸਾਡੇ 'ਚ ਕੋਈ ਗਲਤੀ ਹੈ। ਪਰ ਤਕਰੀਬਨ ਜਿੰਨਾ ਸਾਡਾ ਗਰੁੱਪ ਹੈ ਜੀ, ਸਾਡਾ ਵੈਸੇ 20 ਬੰਦਿਆਂ ਦਾ ਗਰੁੱਪ ਹੈ, 20 ਤੋਂ ਬਾਅਦ ਸਾਡਾ 50 ਬੰਦਿਆਂ ਦਾ ਗਰੁੱਪ ਹੈ। 50 ਬੰਦਿਆਂ ਦਾ ਗਰੁੱਪ ਸਾਡਾ ਕਈ ਸਾਲਾਂ ਤੋਂ ਨਿਰੰਤਰ ਚੱਲ ਰਿਹਾ ਹੈ। ਜੇ ਸਾਡੇ 'ਚ ਕੋਈ ਊਣਤਾਈ ਹੋਵੇ ਤਾਂ ਸਾਡੇ ਨਾਲ ਟੁੱਟ ਜਾਏ ਬੰਦਾ ਕੋਈ ਨਾ ਕੋਈ।
ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ, ਖਾਲਸਾ।
ਕੀ ਕਹਿਣਾ ਚਾਹੁੰਦੇ ਆ, ਜਿਹੜਾ ਤੁਹਾਡਾ ਕਲੱਬ ਕੰਮ ਕਰ ਰਿਹਾ, ਕਿਸ ਤਰ੍ਹਾਂ ਕਰ ਰਿਹਾ, ਕਿੰਨੇ ਕੁ ਕੰਮ ਕੀਤੇ ਆ ਜਾਂ ਹੋਰ ਕਿਹੜੀਆਂ ਚੀਜ਼ਾਂ ਦੀ ਲੋੜ ਆ?
ਦੇਖੋ ਜੀ, ਕੰਮ ਤਾਂ ਇਹ ਲੰਮੇ ਸਮੇਂ ਤੋਂ ਘੱਟੋ ਘੱਟ 20 ਸਾਲ ਤੋਂ ਦੱਸ ਰਿਹਾ ਬਾਈ ਵੀ ਕਲੱਬ ਸੇਵਾਵਾਂ ਨਿਭਾ ਰਿਹਾ ਹੈਗਾ ਵੱਡੇ ਪੱਧਰ ਤੇ, ਆਏ ਸਾਲ ਵੀ ਕੱਪ ਕਰਾ ਰਿਹਾ ਹੈਗਾ। ਵਧੀਆ ਨੌਜਵਾਨ ਖੇਡਾਂ ਵੱਲ ਪ੍ਰੇਰਿਤ ਹੋ ਰਹੇ ਨੇ ਤੇ ਹੋਰ ਵੀ ਸਮਾਜ ਸੇਵਾ ਦੇ ਕੰਮ ਕਰੀ ਜਾਂਦੇ ਆ ਨਾਲ ਦੀ ਨਾਲ, ਜਿਵੇਂ ਬੂਟੇ ਲਾਏ ਨੇ, ਪਿਛਲੇ ਸਮੇਂ 'ਚ ਵੀ ਗਰਮੀ ਵਿੱਚ ਲਾਏ ਸੀ, ਉਹਨਾਂ ਨੂੰ ਵਧੀਆ ਟੈਂਕੀ ਸੀਗੀ, ਇੱਥੋਂ ਪਿੰਡੋਂ ਹੀ ਸੀਗਾ ਬੰਦਾ ਕੋਈ, ਉਹਦੇ ਵਿਚਾਰੇ ਤੋਂ ਉਹ ਦੇ ਦਿੰਦਾ ਸੀ ਟੈਂਕੀ, ਮਗਰ ਪਾ ਕੇ ਤੇ ਸਾਰੇ ਬੂਝਿਆਂ ਨੂੰ ਪਾਣੀ ਪਾਉਂਦੇ ਸੀ ਬੂਟਿਆਂ ਨੂੰ। ਤੇ ਜਿਹੜੇ ਬੂਟੇ ਮੱਚ ਗਏ ਸੀ ਹੁਣ ਪਿੱਛੇ ਜੇ ਕੁਛ, ਉਹ ਵੀ ਲਾਏ ਆ ਘੱਟੋ ਘੱਟ 40-50 ਬੂਟੇ, ਹੋਰ ਵੀ ਹੁਣ ਗਰਮੀ 'ਚ ਹੋਰ ਲਾਉਣੇ ਨੇ। ਤੇ ਬਾਕੀ ਆ ਕੰਧ ਪਲਾਸਟਰ ਕਰੀ ਜਾਂਦੇ ਆ, ਇਹ ਰੰਗ ਕਰੀ ਜਾਂਦੇ ਨੇ। ਇੱਕ ਡਿਮਾਂਡ ਵੀ ਆ ਨੌਜਵਾਨਾਂ ਦੀ ਵੀ ਇੱਥੇ ਜਿਹੜੇ ਵਾਲੀਬਾਲ ਖੇਡਦੇ ਆ ਨੌਜਵਾਨ, ਉਹਨਾਂ ਨੂੰ ਵੀ ਪ੍ਰੋਪਰ ਜਿਹੜੀ ਉਹਨਾਂ ਦੀ ਕਿੱਟ ਹੁੰਦੀ ਆ ਖੇਡਣ ਵਾਲੀ ਕੋਈ, ਜਾਂ ਵਾਲੀਬਾਲ ਦਾ ਕੋਈ ਉਹਨਾਂ ਦਾ ਜਾਲ ਹੁੰਦਾ ਗਾ, ਉਹ ਵੀ ਇੱਥੇ ਡਿਮਾਂਡ ਰੱਖੀ ਹੋਈ ਆ। ਬਾਕੀ ਅਸੀਂ ਵੀ ਉਧਰ ਪਿੰਡ ਪੱਧਰ ਤੇ ਵੀ ਪਿੰਡ ਦੇ ਵਿੱਚ ਵਧੀਆ ਕੰਮ ਕਰ ਰਹੇ ਹਾਂ, ਜਿਵੇਂ ਟੋਏ ਟਾਏ ਭਰਨੇ ਆ ਕਿਤੇ ਸੜਕ ਦੇ ਉੱਤੇ, ਮੇਨ ਸੜਕ ਦੇ ਉੱਤੇ ਘੱਟੋ ਘੱਟ ਵੀ ਮਹੀਨਾ 2 ਮਹੀਨੇ ਪਹਿਲਾਂ ਅਸੀਂ 11-12 ਟਰਾਲੀਆਂ ਉੱਥੇ ਰੇਤੀ ਦੀਆਂ ਪਵਾਈਆਂ ਨੇ, ਬਹੁਤ ਜ਼ਿਆਦਾ ਸੜਕ ਖਰਾਬ ਸੀਗੀ। ਤੇ ਉਦੋਂ ਬਾਅਦ ਜਿਵੇਂ ਮੇਨ ਉੱਧਰ ਰਸਤਾ ਸੀਗਾ ਸਾਰੇ ਪਿੰਡ ਦਾ, ਜਿੱਥੋਂ ਦੀ ਵੀ ਪੈਟਰੋਲ ਪਵਾ ਕੇ ਲੈ ਕੇ ਆਉਂਦੇ ਆ ਜਾਂ ਖੇਤਾਂ ਨੂੰ ਜਾਂਦੇ ਨੇ, ਉੱਥੇ ਉਹ ਰਾਹ ਨੂੰ ਸਾਫ਼ ਕਰਾਇਆ ਜੇਸੀਬੀ ਨਾਲ, ਘੱਟੋ ਘੱਟ 12-15 ਹਜ਼ਾਰ ਰੁਪਈਆ ਲਾ ਕੇ 2 ਦਿਨ ਜੇਸੀਬੀ ਚੱਲੀ ਗਈ ਆ। ਤੇ ਹੋਰ ਜਿਵੇਂ ਆਪਣੇ ਵੀ ਅਸੀਂ ਉੱਧਰ ਧਰਮਸ਼ਾਲਾ ਸੀਗੀ ਇੱਕ, ਤੇ ਉਹ ਬਾਬਾ ਬੁੱਕਣ ਸ਼ਾਹ ਪਾਰਕ ਬਣਾਤਾ ਉਹਨੂੰ ਵਧੀਆ, ਘੱਟੋ ਘੱਟ ਵੀ ਉਹ 'ਤੇ 1.5 ਲੱਖ ਰੁਪਈਆ ਨੂੰ ਲਾਤਾ, ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ 500-500 ਰੁਪਈਆ ਇਕੱਠਾ ਕਰਕੇ। ਉਹਦੇ ਵਿੱਚ ਹੁਣ ਕਲੱਬ ਵਾਲੇ ਵੀਰਾਂ ਦੇ, NRIਆਂ ਵੀਰਾਂ ਦੇ ਸਹਿਯੋਗ ਦੇ ਨਾਲ ਘਾਹ ਕਿਹਾ ਸੀਗਾ ਵੀ ਉਹ ਕਹਿੰਦੇ ਵੀ ਸੋਮਵਾਰ, ਇਹ ਵੀਰ ਕਹਿੰਦੇ ਆਪਣੇ ਸੋਮਵਾਰ ਤੱਕ ਲੱਗ ਜੂਗਾ, ਨਾ ਗਰਾਊਂਡ 'ਚ ਲਾਉਣਾ ਘਾਹ। ਤੇ ਉੱਥੇ ਸਾਡੀ ਡਿਮਾਂਡ ਇੱਕ ਹੋਰ ਵੀ ਆ ਵੀ ਓਪਨ ਜਿੰਮ ਵੀ, ਨਾਲੇ ਤਾਂ ਬੱਚੇ, ਨੌਜਵਾਨ, ਭੈਣਾਂ ਸਾਰੇ ਉੱਥੇ ਵੀ ਕਰ ਲਿਆ ਕਰਨ, ਵੀ ਓਪਨ ਜਿੰਮ ਦੀ ਡਿਮਾਂਡ ਸੀਗੀ ਸਾਡੀ ਸਾਰੇ ਨਗਰ ਵਾਸੀਆਂ ਦੀ।
ਤੁਸੀਂ ਜਿੰਮ ਦੀ ਗੱਲ ਕੀਤੀ ਆ, ਸਾਡੇ ਸ਼ਹਿਰਾਂ 'ਚ ਬਹੁਤ ਸਾਰੇ ਜਿੰਮ ਲੱਗੇ ਆ ਓਪਨ, ਉਹ ਪਰ ਸਮਾਨ ਬਾਅਦ 'ਚ ਚੋਰੀ ਹੋ ਜਾਂਦਾ।
ਨਹੀਂ, ਉੱਥੇ ਪਤਾ ਕੀ ਹੈ ਜੀ, ਸਾਡੀ ਅਸੀਂ ਬਹੁਤ ਵਧੀਆ ਪ੍ਰਬੰਧ ਕਰਿਆ, ਤੁਹਾਨੂੰ ਦਿਖਾਵਾਂਗੇ, ਤੁਸੀਂ ਮਾਰ ਕੇ ਆਇਓ ਚੱਕਰ ਉੱਧਰ। ਅਸੀਂ ਨਗਰ ਪਿੰਡ ਦੇ ਸਹਿਯੋਗ ਦੇ ਨਾਲ ਪੈਸੇ ਇਕੱਠੇ ਕਰਕੇ 500-500 ਰੁਪਈਆ, ਤੇ ਉਹਦੇ ਤੇ ਕੰਡਿਆਲੀ ਤਾਰ ਲਾਈ ਹੋਈ ਆ ਚਾਰੇ ਪਾਸੇ, ਤੇ ਵਧੀਆ ਪ੍ਰਬੰਧ ਕਰਿਆ ਹੋਇਆ, ਕੋਈ ਵੀ ਟੈਂਕੀ ਟੂੰਕੀ ਵੀ ਧਰੀ ਉੱਥੇ ਪਾਣੀ ਵਾਲੀ, ਸਾਰਾ ਵਧੀਆ ਪ੍ਰਬੰਧ ਆ, ਕਮਰਾ ਗਾ ਤੇ ਥੜੇ ਬਣਾਏ ਹੋਏ ਆ, ਵਧੀਆ ਪ੍ਰਬੰਧ ਕਰਿਆ ਹੋਇਆ ਗਾ, ਕੋਈ ਚੋਰੀ ਵਾਲੀ ਹੈ ਨਹੀਂ। ਖੈਰ ਪਹਿਲਾਂ ਤਾਂ ਸੀਗਾ, ਹੁਣ ਵਧੀਆ ਆਪਾਂ ਗ੍ਰੇਡ ਕਰਤਾ ਉਹਨੂੰ।
ਜਿਵੇਂ ਤੁਸੀਂ ਕੰਮ ਕਰ ਰਹੇ ਹੋ, ਤੁਹਾਡੇ ਕੋਟ ਫੱਤੇ 'ਚ ਬਹੁਤ ਸਾਰੇ ਨੌਜਵਾਨ ਜਾਂ ਹੋਰ ਪਿੰਡ ਦੇ ਵਿਅਕਤੀ ਜਿਹੜੇ ਜੁੜੇ ਹੋਏ ਆ, ਬਾਕੀ ਪਿੰਡਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਨੌਜਵਾਨ ਪੀੜ੍ਹੀ ਨੂੰ?
ਨੌਜਵਾਨ ਪੀੜ੍ਹੀ ਨੂੰ ਇਹੀ ਬੇਨਤੀ ਆ ਵੀ ਰਲ ਮਿਲ ਕੇ ਚੱਲੋ, ਜਿਹੜੇ ਵੀ ਮੋਹਤਬਾਰਾ ਪਿੰਡ ਉਹਨਾਂ ਨੂੰ ਵੀ ਚਾਹੀਦਾ ਵੀ ਸਾਰਿਆਂ ਨੂੰ ਰਲ ਮਿਲ ਕੇ ਨੌਜਵਾਨਾਂ ਨੂੰ ਨਾਲ ਲੈ ਕੇ ਚੱਲੀਏ ਆਪਾਂ, ਠੀਕ ਆ, ਵੀ ਚੰਗੇ ਕੰਮ ਕਰੀਏ ਸਮਾਜ ਦੇ ਵਿੱਚ। ਤੇ ਇਹਦੇ ਨਾਲ ਨਾ ਤਾਂ ਨੌਜਵਾਨ ਵੀ ਖੇਡਾਂ ਵੱਲ ਪ੍ਰੇਰਿਤ ਹੁੰਦੇ ਨੇ, ਠੀਕ ਆ। ਤੇ ਹੋਰ ਜਿਵੇਂ ਵਾਲੀਬਾਲ ਖੇਡਣਾ, ਕ੍ਰਿਕਟ ਖੇਡਣਾ, ਕਬੱਡੀ ਖੇਡਣਾ, ਹੋਰ ਵੱਡੀਆਂ ਬੜੀਆਂ ਵਧੀਆ ਗੇਮਾਂ ਨੇ, ਉਹਦੇ ਵਿੱਚ ਵੀ ਬੱਚਿਆਂ ਦਾ ਇੰਟਰਸਟ ਬਣਦਾ ਗਾ। ਤੇ ਚੰਗਾ ਕੰਮ ਕਰਦੇ ਆ ਸਮਾਜ ਦੇ ਵਿੱਚ ਵੀ ਲੋਕ ਵਧੀਆ ਵਡਿਆਈ ਕਰਦੇ ਨੇ, ਉਹਦਾ ਹੀ ਨਾਂ ਗਾ ਇੱਥੇ ਜਿਹੜਾ ਚੰਗਾ ਕੰਮ ਕਰੂਗਾ ਜੀ।
ਇੱਕ ਜਦੋਂ ਕੋਈ ਵੀ ਕੰਮ ਕਰਦੇ ਆ, ਬਹੁਤ ਸਾਰੀਆਂ ਸੰਸਥਾਵਾਂ ਆਪਾਂ ਵੀ ਦੇਖਦੇ ਆ, ਜਦੋਂ ਵੀਡੀਓ ਪਾਉਂਦੀਆਂ ਉਹਦੇ 'ਚ ਲੱਤਾਂ ਖਿੱਚਣ ਵਾਲੇ ਜਾਂ ਵਿਰੋਧੀ ਬਹੁਤ ਹੁੰਦੇ ਆ, ਕਈ ਲੋਕ ਉਹਨਾਂ ਤੋਂ ਗੁੱਸੇ ਹੋ ਕੇ ਕੰਮ ਕਰਨਾ ਬੰਦ ਕਰ ਦਿੰਦੇ ਆ, ਤੁਸੀਂ ਤਾਂ ਨਹੀਂ ਕਰਦੇ?
ਨਹੀਂ, ਕੰਮ ਤਾਂ ਨਹੀਂ ਕਰਦੇ ਜੀ ਆਪਾਂ ਵੀ। ਚਲੋ ਮੈਂ ਤਾਂ, ਮੇਰਾ ਤਾਂ ਅਸੂਲ ਹੀ ਆ ਗਈ, ਆਪਾਂ ਕੋਈ ਵੀ ਚਲੋ ਕਰਦੇ ਆ ਕੰਮ, ਉਹਦੇ ਤੇ ਬੰਦਾ ਨੈਗੇਟਿਵ ਤਾਂ ਕਰਦੀ ਆ, ਉਹਦੇ ਉਲਟ ਹੋ ਜਾਂਦੇ ਨੇ ਵੀ ਆਹ ਯਾਰ ਬਾਹਲਾ ਮੂਹਰੇ ਲੱਗਿਆ ਫਿਰਦਾ ਗਾ, ਠੀਕ ਆ, ਇਹ ਕੰਮ ਕਰਾਈ ਜਾਂਦਾ ਗਾ। ਪਰ ਉਹ ਉਲਟ ਵੀ ਚੱਲਣ ਵਾਲੇ ਹੁੰਦੇ ਨੇ ਵਿੱਚ, ਸਾਰੇ ਪ੍ਰਕਾਰ ਦੇ ਹੁੰਦੇ ਆ ਸਮਾਜ ਦੇ ਵਿੱਚ। ਪਰ ਆਪਾਂ ਜਿਹੜੇ ਕੰਮ ਕਰਨੇ ਆ ਸਮਾਜ ਦੇ ਵਿੱਚ, ਜਿਵੇਂ ਕੋਈ ਵੀ ਆ, ਹੁਣ ਮੈਂ ਸੜਕਾਂ ਤੇ ਖੱਡੇ ਭਰਾਏ ਨੇ ਨਾਲ ਲੱਗ ਕੇ, ਚਲੋ ਉੱਥੇ ਲੱਗਿਆ ਸੀਗਾ ਵੀ ਬਜਰੀ ਪਵਾਤੀ, ਹੋਰ ਵੀ ਆਪਣਾ ਰਾਹ ਸਮਾਰ ਤੇ, ਇਹ ਚੰਗੇ ਕੰਮ ਜਿਹਦੀ ਸੋਚ ਚੰਗੀ ਆ ਉਹਨੇ ਲਗਾਤਾਰ ਕਰਦੇ ਹੀ ਰਹਿਣਾ। ਔਕੜਾਂ ਮੁਸ਼ਕਲਾਂ ਤਾਂ ਆਉਂਦੀਆਂ ਰਹਿੰਦੀਆਂ ਨੇ, ਠੀਕ ਆ, ਉਹਨਾਂ ਨੇ ਨਿਰੰਤਰ ਆਪਦਾ ਕੰਮ ਕਰਦੇ ਹੀ ਰਹਿਣਾ। ਉਹ ਚਲੋ ਆਪਾਂ ਜਿਹੜਾ ਮਾੜਾ ਬੋਲਦਾ ਉਹਦਾ ਵੀ ਭਲਾ ਹੀ ਆ।
ਬਹੁਤ ਬਹੁਤ ਧੰਨਵਾਦ। ਇਹ ਜਿਹੜੇ ਕਲੱਬ ਦੇ ਮੈਂਬਰ ਸੀਗੇ, ਜਿਹੜੇ ਮੋਹਤਬਾਰ ਵਿਅਕਤੀ ਸੀ, ਜਿਨ੍ਹਾਂ ਨੇ ਸਾਰੀ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਇੱਕ ਸੰਦੇਸ਼ ਵੀ ਦਿੱਤਾ ਵੀ ਨੌਜਵਾਨ ਪੀੜ੍ਹੀ ਨੂੰ ਜਾਂ ਆਪਣੇ ਬਾਕੀ ਪਿੰਡਾਂ ਨੂੰ ਵੀ ਇਸ ਤਰ੍ਹਾਂ ਦੇ ਜਿਹੜੇ ਸਮਾਜ ਸੇਵਾ ਦੇ ਕੰਮ ਕਰਨੇ ਚਾਹੀਦੇ ਹੈ। ਜਿੱਥੇ ਬਿਜ਼ੀ ਰਹਿੰਦਾ ਨੌਜਵਾਨ, ਉੱਥੇ ਹੀ ਨਸ਼ੇ ਦੇ ਮਾੜੇ ਪ੍ਰਭਾਵਾਂ ਤੋਂ ਵੀ ਬਚਿਆ ਰਹਿੰਦਾ ਤੇ ਤਾਂ ਕਿ ਇਹਨਾਂ ਤੋਂ ਸੇਧ ਲੈ ਕੇ ਬਾਕੀ ਪਿੰਡਾਂ 'ਚ ਵੀ ਇਸ ਤਰ੍ਹਾਂ ਕੰਮ ਕਰਨਾ ਚਾਹੀਦਾ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।